ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ ਇਸ ਵਿਸ਼ੇ ਤੇ ਵਿਚਾਰ ਕਰਦੇ ਹਾਂ ਕਿ ਮੇਰੇ ਮਾੜੇ ਕੀਤੇ ਹੋਏ ਪੂਰਬਲੇ ਕਰਮ ਕੀ ਕੱਟੇ ਜਾ ਸਕਦੇ ਨੇ? ਹਾਂਜੀ ਸੰਗਤ ਜੀ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਬਾਣੀ ਦੇ ਆਧਾਰ ਤੇ ਵਿਚਾਰ ਕਰਦੇ ਹਾਂ ਜੀ। ਗੁਰਬਾਣੀ ਦੇ ਵਿੱਚ ਮੇਰੇ ਪਾਤਸ਼ਾਹ ਸਾਨੂੰ ਦੱਸਦੇ ਨੇ ਕਿ ਜਿਹੜੇ ਸਾਡੇ ਪੂਰਬਲੇ ਕਰਮ ਨੇ ਉਹ ਮਿਟ ਨਹੀਂ ਸਕਦੇ, ਉਹ ਸਾਨੂੰ ਭੋਗਣੇ ਪੈਂਦੇ ਨੇ। ਜਦੋਂ ਅਸੀਂ ਪਰਮੇਸ਼ਰ ਦੇ ਯਾਦ ਵਿੱਚ ਰਹਿੰਦੇ ਹਾਂ, ਪਰਮੇਸ਼ਰ ਦੇ ਨਾਮ ਦੀ ਕਮਾਈ ਕਰਦੇ ਹਾਂ, ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਹਾਂ, ਪਰਮੇਸ਼ਰ ਦੇ ਗੁਣ ਗਾਉਂਦੇ ਹਾਂ, ਪਰਮੇਸ਼ਰ ਦੀ ਪ੍ਰਸੰਨਤਾ ਹਾਸਲ ਕਰਦੇ ਹਾਂ, ਫਿਰ ਪਰਮੇਸ਼ਰ ਦਇਆ ਦੇ ਘਰ ਵਿੱਚ ਆ ਕੇ ਸਾਡੇ ਮਾੜੇ ਕਰਮ ਕੱਟ ਸਕਦੇ ਨੇ। ਪਰਮੇਸ਼ਰ ਦਾ ਲਿਖਿਆ ਲੇਖਾ ਕੋਈ ਮੇਟ ਨਹੀਂ ਸਕਦਾ। ਇੱਕ ਪਰਮੇਸ਼ਰ ਹੀ ਹੈ ਕਿ ਆਪਦਾ ਜੋ ਲਿਖਿਆ ਲੇਖਾ ਉਹਨੂੰ ਬਦਲ ਸਕਦਾ ਹੈ। ਹੋ ਸਕਦਾ ਜੋ ਸਾਨੂੰ ਵੱਡਾ ਦੁੱਖ ਮਿਲਣਾ ਸੀ ਉਹ ਕੋਈ ਛੋਟਾ ਹੋ ਜਾਏ, ਕੁਛ ਅਸੀਂ ਸੁਪਨੇ ਵਿੱਚ ਹੀ ਦੇਖ ਕੇ ਸਾਡਾ ਕੱਟ ਹੋ ਜਾਏ। ਕੋਈ ਸਾਨੂੰ ਦੁੱਖ ਮਿਲਿਆ ਹੋਵੇ ਪਰ ਉਹਨੂੰ ਸਹਿਣ ਦੀ ਸਮਰੱਥਾ ਮਿਲ ਜਾਏ। ਜਿਹੜੇ ਸਾਡੇ ਪੂਰਬਲੇ ਕਰਮ ਨੇ ਉਹਦੇ ਅਨੁਸਾਰ ਹੀ ਸਾਨੂੰ ਇਹ ਮਨੁੱਖਾ ਜੀਵਨ ਮਿਲਿਆ ਹੈ। ਫਿਰ ਇਸ ਮਨੁੱਖਾ ਜੀਵਨ ਦੇ ਵਿੱਚ ਸਾਡੀ ਕੀ ਕਾਰਗੁਜ਼ਾਰੀ ਹੋਣੀ ਹੈ, ਸਾਡੀ ਕਿਸ ਤਰ੍ਹਾਂ ਦੀ ਜ਼ਿੰਦਗੀ ਹੋਣੀ ਹੈ, ਇਹ ਸਭ ਸਾਡੇ ਪੂਰਬਲੇ ਕਰਮਾਂ ਦੇ ਅਨੁਸਾਰ ਪਰਮੇਸ਼ਰ ਦੇ ਲਿਖੇ ਹੋਏ ਲੇਖਾਂ ਤੇ ਹੈ। ਜੋ ਅਸੀਂ ਹੁਣ ਕਰ ਰਹੇ ਹਾਂ ਉਹ ਅਸੀਂ ਅੱਗੇ ਲਈ ਬੀਜ ਰਹੇ ਹਾਂ। ਜੋ ਅਸੀਂ ਹੁਣ ਵੱਢ ਰਹੇ ਹਾਂ ਉਹ ਸਾਡਾ ਪਿਛਲਾ ਬੀਜਿਆ ਹੈ। ਸਾਨੂੰ ਪਿਛਲੇ ਬੀਜੇ ਦਾ ਤਾਂ ਪਤਾ ਨਹੀਂ ਹੈ, ਪਰ ਅਸੀਂ ਹੁਣ ਚੰਗਾ ਬੀਜ ਸਕਦੇ ਹਾਂ ਤਾਂ ਕਿ ਸਾਡੀ ਅਗਲੀ ਖੇਤੀ ਚੰਗੀ ਹੋ ਜਾਏ। ਖੇਤੀ ਇਸ ਤਰ੍ਹਾਂ ਦੀ ਹੋ ਜਾਏ ਕਿ ਸਾਡਾ ਆਵਾਗਮਨ ਹੀ ਘੱਟ ਹੋ ਜਾਏ।
ਜੇ ਅਸੀਂ ਬਹੁਤ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਦੇਖ ਰਹੇ ਹਾਂ, ਚਾਹੇ ਸੁੱਖ ਵੀ ਮਿਲ ਰਿਹਾ ਹੈ, ਸਾਨੂੰ ਉਹਨਾਂ ਦੁੱਖਾਂ ਦੀ ਨਿਵਰਤੀ ਲਈ ਪਰਮੇਸ਼ਰ ਦੀ ਨਾਮ ਦੇ ਨਾਲ ਜੁੜਨਾ ਹੈ। ਇੱਕ ਨਾਮ ਹੀ ਹੈ ਜੋ ਪਰਮੇਸ਼ਰ ਕੋਲੋਂ ਸਾਡੇ ਪੂਰਬਲੇ ਮਾੜੇ ਕਰਮਾਂ ਨੂੰ ਤਬਦੀਲ ਕਰਵਾ ਸਕਦਾ ਹੈ, ਮਿਟਵਾ ਸਕਦਾ ਹੈ, ਬਦਲਵਾ ਸਕਦਾ ਹੈ। ਪਰਮੇਸ਼ਰ ਤੋਂ ਬਿਨਾਂ ਕੋਈ ਵੀ ਸਾਡੇ ਪੂਰਬਲੇ ਕੀਤੇ ਮਾੜੇ ਕਰਮ ਨਹੀਂ ਮਿਟਾ ਸਕਦਾ। ਗੁਰਬਾਣੀ 'ਚ ਆਉਂਦਾ ਨਾ ਵਾਰ-ਵਾਰ, ਪੂਰਬਲੇ ਕਰਮ, ਪੂਰਬਲੇ ਕਰਮ। ਉਹੀ ਪੂਰਬਲੇ ਕਰਮ ਹੀ ਸਾਨੂੰ ਆਉਣ ਵਾਲੀ ਜ਼ਿੰਦਗੀ ਦਾ ਵੀ ਸੁਨੇਹਾ ਦਿੰਦੇ ਨੇ ਕਿ ਕਰਮ ਹਨ, ਪੂਰਬਲੇ ਹੁਣ ਭੋਗ ਰਹੇ ਹਾਂ, ਹੁਣ ਵਾਲੇ ਅੱਗੇ ਨੂੰ ਭੋਗਣੇ ਨੇ। ਜਿਹਦੇ ਉਹ ਚੰਗੇ ਬਣ ਗਏ, ਉਹਦਾ ਫਿਰ ਲੇਖਾ ਲਿਖਿਆ ਹੀ ਨਹੀਂ ਜਾਂਦਾ। ਲੇਖਾ ਤਾਂ ਮਾੜਾ ਹੀ ਬਣਦਾ ਨਾ, ਚੰਗਾ ਤਾਂ ਲੇਖਾ ਹੁੰਦਾ ਨਹੀਂ, ਉਹਦਾ ਤਾਂ ਲੇਖਾ ਹੀ ਖਤਮ ਹੋ ਜਾਂਦਾ। ਦਰਗਾਹ ਦੇ ਵਿੱਚ ਉਹ ਤੇ ਕਾਗਜ਼ ਹੀ ਫਾੜ ਦਿੱਤੇ ਜਾਂਦੇ ਨੇ ਜਿਹਨੇ ਹੁਣ ਨਾਮ ਦੀ ਕਮਾਈ ਕਰ ਲਈ, ਪਰਮੇਸ਼ਰ ਦੀ ਪ੍ਰਸੰਨਤਾ ਹਾਸਲ ਕਰ ਲਈ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।